ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਮੇਜਰ ਸਿੰਘ ਜੀ ਆ ਜਾਣ ਅੱਗੇ, ਉਹਨਾਂ ਦਾ ਸਤਿਕਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਖੰਨਾ ਜੀ ਔਰ ਸਰਦਾਰ ਜਸਪ੍ਰੀਤ ਸਿੰਘ ਜੀ ਔਰ ਸਰਦਾਰ ਇੰਦਰਪ੍ਰੀਤ ਸਿੰਘ ਜੀ ਮੋਂਟੀ ਜੀ ਕਰਨਗੇ। ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਸੇ ਦੀ ਫੋਟੋ ਆ ਰਹੀ ਹੈ? ਸਾਰਿਆਂ ਨੂੰ ਕਿਹਾ ਯਾਰ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹੋ ਜਾਓ ਵੀਰੇ, ਅੱਗੇ ਆ ਜਾਓ, ਨਾਮ ਰਹੇਗਾ ਮੇਰੇ ਕੋਲ।
ਮਿਲ ਜੇਗਾ।
ਕੋਣ ਹੈ ਨਾਮ?
ਆ ਦਿਓ ਬਾਬਾ ਜੀ।
ਬਾਬਾ ਬਲਦੇਵ ਸਿੰਘ ਜੀ ਬੱਲੇ ਵਾਲੇ, ਉਹਨਾਂ ਨੂੰ ਬੇਨਤੀ ਕਰਦਾ ਉਹ ਅੱਗੇ ਆ ਜਾਣ। ਉਹਨਾਂ ਦਾ ਸਤਿਕਾਰ ਸਰਦਾਰ ਅਮਰਜੀਤ ਸਿੰਘ ਜੀ ਪਿੰਕੀ ਜੀ ਔਰ ਸਰਦਾਰ ਗੁਰਪ੍ਰੀਤ ਸਿੰਘ ਜੀ ਜੱਸਾ ਜੀ ਕਰਨਗੇ। ਆਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੈਗੇ?
ਉਹ ਵੀ ਹੋ ਗਿਆ ਜੀ। ਹੋ ਗਿਆ ਬਾਬਾ ਜੀ ਉਹਨਾਂ ਦਾ।
ਬਾਬਾ ਜੀ ਦਾ ਹੋ ਗਿਆ।